ਹੈਲੋ, ਹਾਂਜੀ, ਲਓ ਅੱਜ ਆਪਾਂ ਤੁਹਾਨੂੰ ਗਲੇ ਦੀ ਲੀਰ ਲਾ ਕੇ ਦਿਖਾਉਣੇ ਆ। ਪਹਿਲਾਂ ਵੀ ਵੀਡੀਓ ਪਾਈ ਹੋਈ ਆ ਤੇ ਅੱਜ ਆਪਾਂ ਜਿਹੜੇ ਨਵੇਂ ਆਪਣੇ ਵੀਵਰ ਜੁੜੇ ਨੇ ਉਹ ਵੀ ਦੇਖ ਲੈਣਗੇ। ਤੇ ਇਸ ਤਰ੍ਹਾਂ ਆਪਾਂ ਨਾ ਰੇਬ ਲੀਰ ਡੇਢ ਇੰਚ ਡੇਢ ਇੰਚ ਦੀ ਆਪਾਂ ਰੇਬ ਲੀਰ ਜਿਹੜੀ ਹੈ ਕੱਟ ਲਈਏ ਤੇ ਇਹਦਾ ਉਲਟਾ ਪਾਸਾ ਕਮੀਜ਼ ਦਾ ਸਿੱਧਾ ਧਰ ਲੈਣਾ ਤੇ ਲੀਰ ਜਿਹੜੀ ਉਲਟੇ ਪਾਸੇ ਧਰ ਲੈਣੀ ਹੈਗੀ। ਤੇ ਇਹਨੂੰ ਆਪਾਂ ਲਾਉਣਾ ਸਟਾਰਟ ਕਰਦੇ ਹਾਂ। ਇਸ ਤਰ੍ਹਾਂ ਪੈਰ ਪੈਰ ਦਾ ਮਾਰਜਨ ਲੈ ਕੇ ਨਾ, ਇੱਦਾਂ ਪੈਰ ਪੈਰ ਦਾ ਮਾਰਜਨ ਲੈ ਕੇ ਆਪਾਂ ਜਿਹੜੀ ਹੈ ਲਾ ਲੈਣੀ। ਇਹ ਗਲਾ ਛੋਟਾ ਹੈਗਾ, ਜ਼ਿਆਦਾ ਨਹੀਂ ਡੀਪ ਨਹੀਂ ਹੈਗਾ। ਦੁਬਾਰਾ ਲਾਉਣੇ ਆ ਆਪਾਂ। ਟੰਕਾ ਜਿਹੜਾ ਹੈਗਾ ਵੱਡਾ ਸੀਗਾ, ਫਿਰ ਵੱਡਾ ਟੰਕੇ ਨਾਲ ਨਾ ਜਲਦੀ ਟੁੱਟ ਜਾਂਦਾ। ਇਸ ਤਰ੍ਹਾਂ ਆਪਾਂ ਨਾ ਲੀਰ ਨੂੰ ਖਿੱਚਣਾ ਗਾ ਤੇ ਨਾ ਗਲੇ ਦੇ ਗਲੇ ਵਾਲੇ ਕੱਪੜੇ ਨੂੰ, ਸੂਟ ਵਾਲੇ ਨੂੰ ਖਿੱਚਣਾ। ਪੋਲੀ ਪੋਲੀ ਧਰ ਕੇ ਆਪਾਂ ਕੈਰੀ ਲੀਰ ਲਾਉਣ ਲੱਗੇ ਆ। ਇਹਨੂੰ ਆਪਾਂ ਡਬਲ ਵੀ ਲਾ ਸਕਦੇ ਹਾਂ। ਇਸ ਤਰ੍ਹਾਂ ਇੱਕ ਪੈਰ ਦਾ ਮਾਰਜਨ ਦਿੰਦੇ ਹੋਏ ਆਪਾਂ ਪੂਰੀ ਸਿਲਾਈ ਲਾ ਲਾਂਗੇ। ਇੱਕੋ ਜਿਹਾ ਮਾਰਜਨ ਦੇਵਾਂਗੇ ਤਾਂ ਕਿ ਨਾ ਗਲਾਈ ਹੈ ਜਿਹੜੀ ਸਾਫ ਸੁਥਰੀ ਆਵੇ। ਇਸ ਤਰ੍ਹਾਂ ਫਾਲਤੂ ਲੀਰ ਆਪਾਂ ਕੱਟਤੀ, ਇਸ ਤਰ੍ਹਾਂ ਲੱਗ ਗਿਆ, ਦੇਖੋ ਇਸ ਤਰ੍ਹਾਂ ਲੱਗ ਗਈ। ਹੁਣ ਆਪਾਂ ਨਾ ਜੇ ਤੁਸੀਂ ਇਹਦੇ ਤੇ ਪਹਿਲਾਂ ਇੱਕ ਲਾਉਣੀ ਹੈ ਸਿਲਾਈ, ਉਹ ਵੀ ਲਾ ਸਕਦੇ ਹੋ। ਜੇ ਇਸ ਨੂੰ ਇਸ ਤਰ੍ਹਾਂ ਕਰਕੇ ਸਿਲਾਈ ਲਾਉਣੀ ਹੈ ਅੰਦਰ ਨੂੰ ਮੋੜ ਕੇ, ਜਿੰਨਾ ਵੀ ਤੁਸੀਂ ਚੌੜਾ ਵੀ ਲੀਰ ਚੌੜੀ ਲੈਣਾ ਚਾਹੁੰਦੇ ਹੋ ਨਾ, ਤੇ ਉਨੀ ਆਪਾਂ ਲਾ ਸਕਦੇ ਹਾਂ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਅੰਦਰ ਨੂੰ ਮੋੜ ਕੇ ਨਾਲ ਨਾਲ ਆਪਾਂ ਲੀਰ ਦੇ ਉੱਪਰ ਉੱਪਰ ਨਾਲ ਨਾਲ ਸਿਲਾਈ ਲਾ ਲੈਣੀ ਹੈ ਇਸ ਤਰੀਕੇ ਦੇ ਨਾਲ। ਇੰਨਾ ਕੁ ਕੱਪੜਾ ਅੰਦਰ ਜਾਣਾ ਹੈਗਾ, ਠੀਕ ਹੈ ਜੀ। ਇਹਦੀ ਆਪਾਂ ਕੱਟ ਵੀ ਅੰਦਰਲੇ ਪਾਸੇ ਨਾ ਕੱਟ ਵੀ ਲਾ ਸਕਦੇ। ਜੇ ਆਪਣਾ ਪੈਰ ਪੈਰ ਦਾ ਮਾਰਜਨ ਹੈ ਨਾ, ਫਿਰ ਕੱਟ ਦੀ ਇੰਨੀ ਲੋੜ ਵੀ ਨਹੀਂ ਹੈਗੀ। ਆਪਾਂ ਅੱਧੇ ਤੇ ਲਾ ਕੇ ਦਿਖਾ ਦਿੰਦੇ ਆ ਤੇ ਅੱਧੇ ਤੇ ਬਿਨਾਂ ਲਾਏ ਤੋਂ। ਜੇ ਆਪਾਂ ਜ਼ਿਆਦਾ ਮਾਰਜਨ ਲੈਂਦੇ ਆ ਫਿਰ ਜ਼ਿਆਦਾ ਲੋੜ ਹੁੰਦੀ ਹੈ। ਜੇ ਲਾਉਣੇ ਨੇ ਤਾਂ ਤੁਸੀਂ ਇੱਥੇ ਗਲਾਈ ਵਾਲੀ ਜਗ੍ਹਾ ਤੇ ਨਾ ਲਾ ਸਕਦੇ ਹੋ।
ਇਸ ਤਰ੍ਹਾਂ ਕਰਕੇ ਨਾ ਇੱਕ ਬਰਾਬਰ ਦਾ ਸਾਰਾ ਮਾਰਜਨ ਲੈ ਲੈਣਾ। ਜੇ ਫਾਲਤੂ ਕੱਪੜਾ ਤਾਂ ਕੱਟ ਦਿਓ, ਜੇ ਪੂਰਾ ਆ ਗਿਆ ਤਾਂ ਠੀਕ ਹੈ। ਆਪਣੇ ਇੱਥੋਂ ਥੋੜਾ ਜਿਹਾ ਫਾਲਤੂ ਹੈ। ਲਓ ਜੀ, ਦੇਖੋ ਕਿੰਨੀ ਸੋਹਣੀ ਲੀਰ ਲੱਗੀ ਹੈ। ਦੇਖੋ ਜਰਾ, ਕੋਈ ਲੋੜ ਨਹੀਂ ਆਪਾਂ ਨੂੰ ਜਿਹੜੇ ਟੱਕ ਲਾਉਣੇ ਨੇ, ਤਾਂ ਵੀ ਇਸ ਤਰ੍ਹਾਂ ਐਨ ਵਧੀਆ ਜਿਹੜਾ ਹੋ ਜਾਂਦਾ ਹੈ। ਇਸ ਤਰੀਕੇ ਦੇ ਨਾਲ ਤਰਪਾਈ ਕਰਕੇ ਤੇ ਬਹੁਤ ਵਧੀਆ ਇਸ ਤਰ੍ਹਾਂ ਨਾ ਲੀਰ ਬਹੁਤ ਵਧੀਆ ਲੱਗਦੀ ਆ। ਆਪਾਂ ਫਾਲਤੂ ਕੱਟ ਦਿੰਦੇ ਹਾਂ। ਤਰਪਾਈ ਕਰਨੀ ਵੀ ਬਹੁਤ ਆਸਾਨ ਹੋ ਜਾਂਦੀ ਹੈ ਤੇ ਇਹਦੇ ਤੇ ਜਿਹੜੀ ਇਹ ਲੀਰ ਵੀ ਬਹੁਤ ਸੋਹਣੀ ਲੱਗਦੀ ਹੈਗੀ। ਤੇ ਆਪਾਂ ਤੁਹਾਨੂੰ ਮੋਢੇ ਵੀ ਜਿਹੜੇ ਨੇ ਜੜ ਕੇ ਇਸ ਵੀਡੀਓ ਦੇ ਵਿੱਚ ਹੀ ਦਿਖਾ ਦਿਆਂਗੇ ਵੀ ਮੈਂ ਕਿਹੜੇ ਤਰੀਕੇ ਨਾਲ ਜੜਦੀ ਹਾਂ। ਆਹ ਦੇਖੋ, ਇਹਦੇ ਆਪਾਂ ਜਿਹੜੇ ਬੁਕਰਮ ਵਾਲਾ ਗਲਾ ਅਟੈਚ ਕਰ ਲਿਆ। ਇਹਨੂੰ ਆਪਾਂ ਇਸੇ ਦੇ ਉੱਤੇ ਨਾ ਉੱਪਰ ਇਹਦੇ ਉੱਪਰ ਇਹਨੂੰ ਆਪਾਂ ਪੁੱਠਾ ਧਰ ਲੈਣਾ ਇਸ ਤਰ੍ਹਾਂ ਕਮੀਜ਼ ਨੂੰ ਇਸ ਤਰੀਕੇ ਦੇ ਨਾਲ। ਪੁੱਠਾ ਧਰ ਕੇ ਇਹਦੀ ਜੜ ਦੇ ਵਿੱਚ ਧਰ ਕੇ ਆਪਾਂ ਇਸ ਤਰ੍ਹਾਂ ਵੀ ਸਿਲਾਈ ਲਾ ਸਕਦੇ ਹਾਂ, ਇਸ ਤਰ੍ਹਾਂ ਵੀ, ਤਾਂ ਵੀ ਇਹ ਬਹੁਤ ਸੋਹਣੀ ਇਹਦੇ ਤੇ ਫਿਨਿਸ਼ਿੰਗ ਆਉਂਦੀ ਹੈ। ਤੇ ਜੇ ਤੁਸੀਂ ਇਹਨੂੰ ਵਿੱਚ ਦੇ ਕੇ ਕਰਨਾ ਤਾਂ ਵੀ ਫਿਰ ਆਪਾਂ ਇਸ ਤਰ੍ਹਾਂ ਕਰ ਲੈਂਦੇ ਹਾਂ, ਇਹਨੂੰ ਉੱਪਰ ਇਸ ਤਰੀਕੇ ਦੇ ਨਾਲ ਇੱਥੇ ਸਿਲਾਈ ਲਾ ਦੇਣੀ ਹੈ। ਤੇ ਸਿਲਾਈ ਲਾਉਣ ਵਾਸਤੇ ਜੇ ਮੋਢੇ ਡਿੱਗਦੇ ਨੇ ਨਾ ਤੁਸੀਂ, ਤੇ ਅਗਲੇ ਤੱਕ ਤੁਸੀਂ ਇਹ ਜਿਹੜੀ ਇੱਧਰੋਂ ਇਸ ਤਰ੍ਹਾਂ ਲਾਉਣੀ ਹੈ ਤੇ ਇੱਥੋਂ ਥੋੜਾ ਜਿਹਾ ਫਿਰ ਤੁਸੀਂ ਇਸ ਤਰ੍ਹਾਂ ਕਰ ਲੈਣਾ। ਆਪਾਂ ਡਬਲ ਸਿਲਾਈ ਕਰਾਂਗੇ, ਤੁਹਾਨੂੰ ਦਿਖਾ ਦਈਏ। ਆ ਦੇਖੋ, ਇਸ ਤਰ੍ਹਾਂ ਜੇ ਤੁਹਾਡਾ ਗਲਾ ਜਿਹੜਾ ਹੈ ਨਾ ਮੋਢੇ ਵੱਲ ਨੂੰ ਡਿੱਗਦਾ ਤਾਂ ਥੋੜੀ ਜਿਹੀ ਪੁਆਇੰਟ ਵੇਖੋ ਕਿੰਨਾ ਕੁ ਕਿਤੇ ਫਰਕ, ਇੰਨੇ ਨਾਲ ਬਹੁਤ ਸੋਹਣਾ ਲੱਗ ਜਾਂਦੀ ਹੈ, ਆਪਣਾ ਮੋਢਾ ਜਿਹੜਾ ਨਾ ਡਿੱਗਦਾ ਨਹੀਂ। ਇੱਥੇ ਤੱਕ ਆਪਾਂ ਅੰਦਰ ਨੂੰ ਝੁਕਾ ਕਰਕੇ ਨਾ ਅੰਦਰ ਵੱਲ ਨੂੰ ਫੇਰ ਆਪਾਂ ਲਾਈ ਹੈ ਇਸ ਤਰ੍ਹਾਂ, ਠੀਕ ਹੈ ਜੀ। ਮੋਢੇ ਜਿਹੜੇ ਨੇ ਫਿਰ ਡਿੱਗਦੇ ਜਿਹੜੇ ਨੇ ਭੈੜੇ ਲੱਗਦੇ ਨੇ, ਇਸ ਨੂੰ ਆਪਾਂ ਇਸ ਤਰ੍ਹਾਂ ਕਰ ਦਈਏ ਨਾ, ਦੇਖੋ ਇੱਥੇ ਤਰਪਾਈ ਹੋ ਜਾਣੀ ਆ। ਇਹਨੂੰ ਵਿੱਚ ਅੰਦਰ ਨੂੰ ਕਰਕੇ ਤਰਪਾਈ ਕਰ ਦੇਣੀ, ਠੀਕ ਹੈ ਜੀ। ਇਸ ਤਰ੍ਹਾਂ ਹੀ ਆਪਾਂ ਦੂਸਰਾ ਵੀ ਜਿਹੜਾ ਮੋਢਾ ਜੜ ਲੈਣਾ।
ਇਹਦੇ ਵਿੱਚ ਧਰ ਕੇ ਇਹਨੂੰ ਇਸ ਤਰ੍ਹਾਂ ਆਪਾਂ ਅੰਦਰ ਨੂੰ ਮੋੜ ਦੇਣਾ। ਬਹੁਤ ਸੋਹਣੀ ਲੀਰ ਲੱਗਦੀ ਹੈ। ਇਹ ਇਹਦੇ ਤੇ ਵੀ ਉਸੇ ਤਰੀਕੇ ਦੇ ਨਾਲ ਲਾਉਣੀ ਹੈ ਸਿਲਾਈ। ਲਓ ਜੀ, ਦੋਨੇ ਜਿਹੜੀਆਂ ਆਪਣੇ ਤੀਰੇ ਜਿਹੜੇ ਅਟੈਚ ਹੋ ਗਏ ਨੇ, ਦੇਖੋ ਇਧਰਲੀ ਸਾਈਡ ਤੋਂ ਵੀ ਵੇਖੋ ਕਿੰਨੀ ਸਾਫ ਸਫਾਈ। ਠੀਕ ਹੈ ਜੀ। ਲਓ ਜੀ, ਇਸ ਤਰੀਕੇ ਦੇ ਨਾਲ ਤੁਸੀਂ ਗਲੇ ਨੂੰ ਲੀਰ ਲਾ ਸਕਦੇ ਹੋ ਤੇ ਆਹ ਵਾਲੇ ਤਰੀਕੇ ਦੇ ਨਾਲ ਤੁਸੀਂ ਜਿਹੜਾ ਆਪਣੇ ਆਹ ਜਿਹੜੇ ਮੋਢੇ ਨੇ ਇਹ ਅਟੈਚ ਕਰ ਸਕਦੇ ਹੋ ਤੀਰੇ। ਠੀਕ ਹੈ ਜੀ। ਲਓ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਸਤਿ ਸ੍ਰੀ ਅਕਾਲ।